ਪਰਗਵਾਨ ਸਮਾਨਦੇ ਦਾ ਮੂੰਹ ਦੇ ਵਿੱਚ ਕੋੜ ਕਿਰਲੀ ਆ ਗਈ ਜਿਵੇਂ ਸੱਪ ਦੇ ਮੂੰਹ ਚ ਕੋੜ ਕਿਰਲੀ ਕਹਿੰਦੇ ਹੁੰਦੇ ਆ ਨਾ ਉਹਨੂੰ ਛੱਡ ਸਕਦਾ ਨਾ ਉਹਨੂੰ ਖਾ ਸਕਦਾ ਇਸ ਕਰਕੇ ਅਸੀਂ ਤਾਂ ਇਹ ਕਹਾਂਗੇ ਕੋਈ ਬਾਈ ਥੋੜਾ ਜਿਹਾ ਦਮ ਰੱਖੀ ਛੇਤੀ ਨਾ ਮੁਰਝੀ ਕਿਤੇ ਆ ਚੰਡੀਗੜ੍ਹ ਦੇ ਵਿੱਚ ਰੌਣਕਾਂ ਇਹ ਤਾਂ ਪਾਬੰਦੀਆਂ ਲਾਈ ਬੈਠੇ ਸੀ ਇਹ ਪਾਬੰਦੀਆਂ ਇਹਨਾਂ ਗੱਲਾਂ ਨੇ ਇਹ ਆਪਾਂ ਤੋੜੀਆਂ ਪਾਬੰਦੀਆਂ ਇਹ ਰੋਕਾਂ ਲਾਉਣਗੇ ਆਪਾਂ ਰੋਕਾਂ ਤੋੜੀਆਂ ਸਾਡੀ ਜਥੇਬੰਦੀ ਇਸ ਜਥੇਬੰਦੀ ਦੀ ਇਸ ਹਮਲੇ ਨੂੰ ਆਰਦੇ ਤੇ ਹਮਲਾ ਸਮਝਦੀ ਹੈ ਉਹਦੇ ਜਿੱਦੇ ਆਖੋਗੇ ਸਾਰਾ ਪੰਜਾਬ ਢੋਦਿਆਂਗੇ ਜਿਹੜਾ ਤਾਂ ਖਾਸ ਕਰਕੇ ਸਾਡੇ ਕਾਲਜ ਸਕੂਲ ਹੁੰਦੇ ਉਥੋਂ ਸਿੱਖਿਆ ਮਿਲਦੀ ਹੈ ਤੇ ਜਦੋਂ ਸਾਡੇ ਕੋਈ ਲੜਨ ਵਾਲੇ ਬੰਦੇ ਦੇ ਪਰਚਾ ਦਰਜ ਹੁੰਦਾ ਸੀ ਤਾਂ ਆਪਦੀ ਬੋਲੀ 'ਚ ਇਹ ਕਹਿੰਨਾਂ ਵੀ ਇੱਕ ਸਟਾਰ ਭਾਈ ਹੋਰ ਲੱਗ ਗਿਆ ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਕਬਖ ਜਥੇ ਬੰਦੀਆਂ ਹੈ ਪੱਤਰਕਾਰ ਭਾਈ ਜਾਰਾ ਹੋਰ ਸ਼ਹਿਰ ਵਾਸੀ ਆਏ ਹੈ ਪ੍ਰੋਗਰਾਮ ਦੇਖਣ ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾ ਰਿਆ ਨੇ ਕਿ ਹੈ ਵੀ ਇਹ ਪੱਤਰਕਾਰਾਂ ਤੇ ਹਮਲਾ ਹੈ ਅਸਲ ਵਿੱਚ ਇਹ ਪੱਤਰਕਾਰਾਂ ਤੇ ਹਮਲਾ ਨਹੀਂ ਇਹ ਲੋਕਾਂ ਦੀ ਸੱਚ ਹੱਕ ਦੀ ਆਵਾਜ਼ ਤੇ ਹਮਲਾ ਹੈ ਕਿਉਂਕਿ ਇਹ ਉਹ ਪੱਤਰਕਾਰ ਵੀਰ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਲੋਕਾਂ ਦੀ ਆਵਾਜ਼ ਚੱਕਦੇ ਆ ਜਿਹੜਾ ਇਹਨਾਂ ਨੇ ਸਵਾਲ ਪੁੱਛਿਆ ਹੈਲੀਕਾਪਟਰ ਵਾਲਾ ਜੇਕਰ ਆਇਆ ਹੋ ਤਾਂ ਇੱਕ ਬਹਾਨਾ ਹੈ ਜਿਵੇਂ ਸਿਆਣੇ ਕਹਿੰਦੇ ਹੁੰਦੇ ਬਹਾਨਾ ਹੋਰ ਨਿਸ਼ਾਨਾ ਹੋਰ ਅਸਲ ਵਿੱਚ ਨਾ ਹਾਕਮਾਂ ਦਾ ਨਿਸ਼ਾਨਾ ਹੈ ਕਿਉਂਕਿ ਸਾਰੇ ਹੀ ਵੱਖ-ਵੱਖ ਰੰਗਾਂ ਦੇ ਹਾਕਮ ਅੱਜ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਮੁਲਕ ਦਾ ਸੰਭਾਉਣ ਲੱਗੇ ਹੋਏ ਆ ਇਸ ਕਰਕੇ ਅਸਲ ਵਿੱਚ ਜੇ ਕੋਈ ਇਹਨਾਂ ਨੂੰ ਸਵਾਲ ਕਰਦਾ ਹੈ ਉਹਨਾਂ ਨੂੰ ਲੱਗਦਾ ਇਹ ਹੈ ਵੀ ਇਹ ਤਾਂ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਹੇ ਆ ਉਹ ਕਾਰਪੋਰੇਟ ਮਾਡਲ ਹੈ ਜਿਹੜਾ ਇਹ ਜ਼ੋਰ ਨਾਲ ਲਾਗੂ ਕਰਨਾ ਚਾਹੁੰਦੇ ਆ ਉਹਦੇ ਵਿੱਚ ਇਹਨਾਂ ਨੂੰ ੜਿੱਕਾ ਲੱਗਦਾ ਤੇ ਫਿਰ ਉਸ ਕਾਰਪੋਰੇਟ ਮਾਡਲ ਨੇ ਇਹ ਕੱਲੇ ਪੱਤਰਕਾਰ ਭਾਈਚਾਰਿਆਂ ਤੇ ਥੋੜੋ ਹਮਲਾ ਇਹ ਉਹਨੇ ਤਾਂ ਸਭ ਨੂੰ ਵਾਜ ਦੇਣਾ ਛੋਟੀ ਛੋਟੀ ਦੁਕਾਨਦਾਰੀ ਛੋਟੇ ਛੋਟੇ ਕਾਰੋਬਾਰ ਉਹ ਛੱਡ ਕੀ ਨੂੰ ਰਹੇ ਆ ਨਵੇਂ ਤੋਂ ਨਵੇਂ ਰੋਜ਼ ਕੇਂਦਰ ਸਰਕਾਰ ਕਾਨੂੰਨ ਪਾਸ ਕਰ ਰਹੀ ਆ ਉਹਦੀ ਪੈੜ ਚ ਪੈੜ ਭਗਵੰਤ ਮਾਨ ਦੀ ਸਰਕਾਰ ਤਰ ਰਹੀ ਆ ਤੇ ਇੱਥੇ ਜ਼ਿਕਰ ਹੋਇਆ ਸੋ ਮੈਂ ਆਪਦੀ ਗੱਲ ਇਸ ਗੱਲ ਦਾ ਸਮਾਪਤ ਕਰੂੰਗਾ ਦਿੱਲੀ ਅੰਦੋਲਨ ਦਾ ਚੇਸ ਕਰਕੇ ਦਿੱਲੀ ਅੰਦੋਲਨ ਨੇ ਸਾਨੂੰ ਕੁਝ ਸਬਕ ਵੀ ਦਿੱਤੇ ਆ ਉਹ ਸਬਕਾਂ ਨੂੰ ਪੱਲੇ ਬੰਨਣ ਦੀ ਸਾਨੂੰ ਜ਼ਰੂਰਤ ਹੈਗੀ ਹੈ ਜੋ ਅਸੀਂ ਉਹ ਹੱਡੀ ਹੰਡਾਇਆ ਉਹ ਦਿੱਲੀ ਅੰਦੋਲਨ ਦੇ ਵਿੱਚ ਦੋ ਤਿੰਨ ਸਬਕ ਜਿਹੜੇ ਸਾਨੂੰ ਉਸ ਅੰਦੋਲਨ ਨੇ ਦਿੱਤੇ ਆ ਜੇ ਉਹ ਪੱਲੇ ਬੰਨ ਕੇ ਚੱਲਾਂਗੇ ਫਿਰ ਜਿੱਡਾ ਮਰਜੀ ਕੋਈ ਵੱਡਾ ਖੱਬੀ ਖਾਨ ਆ ਉਹਨੂੰ ਦਵਾਇਆ ਜਾ ਸਕਦਾ ਉਹਨੂੰ ਝੁਕਾਇਆ ਜਾ ਸਕਦਾ ਮੋਦੀ ਵੇਲੇ ਵੀ ਕਹਿੰਦੇ ਸੀ ਉਦੋਂ ਕਾਲੇ ਕਾਨੂੰਨਾਂ ਵੇਲੇ ਵੀ ਵੀ ਉਹ ਵਾਪਸ ਨਹੀਂ ਹੁੰਦੇ ਕਿਵੇਂ ਹੋਗੇ ਜਦੋਂ ਸਾਰੇ ਲੋਕ ਇੱਕ ਮੈਦਾਨ ਦੇ ਉੱਤੇ ਆ ਗਏ ਤੇ ਆਹਾ ਦੋ ਸਬਕ ਆ ਜਿਹੜੇ ਨੰਬਰ 1 ਉੱਥੇ ਕਿਸੇ ਵੀ ਸਿਆਸੀ ਪਾਰਟੀ ਦੇ ਨੁਮਾਇੰਦੇ ਨੂੰ ਨੇੜੇ ਨਹੀਂ ਫੜਕਣ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ ਕਿਸੇ ਧਰਮ ਦਾ ਮੋਰਚਾ ਨਹੀਂ ਬਣਨ ਦਿੱਤਾ ਉਹ ਕਿਸੇ ਇਲਾਕੇ ਫਿਰਕੇ ਦਾ ਨਹੀਂ ਬਣਨ ਦਿੱਤਾ ਸਮੁੱਚੇ ਲੋਕਾਂ ਦਾ ਇਕੱਠ ਹੋ ਕੇ ਇਹ ਗੱਲਾਂ ਜਦੋਂ ਉੱਥੇ ਉੱਭਰ ਕੇ ਆਈਆਂ ਸਾਹਮਣੇ ਉਦੋਂ ਫਿਰ ਬਿਨਾਂ ਮੀਟਿੰਗ ਕਰਿਆ ਮੋਦੀ ਸਰਕਾਰ ਨੇ ਉਹ ਕਾਲੇ ਕਾਨੂੰਨ ਵਾਪਸ ਲੈਣ ਲਈ ਸਿੱਧਾ ਐਲਾਨ ਕੀਤਾ ਸੋ ਇਸ ਕਰਕੇ ਇਹ ਹਮਲੇ ਇਹ ਪਰਚੇ ਸੋ ਜਿਵੇਂ ਪਹਿਲਾਂ ਵੀ ਜ਼ਿਕਰ ਆਇਆ ਇਹਦਾ ਮਾਲੀ ਸਾਹਿਬ ਖਾਸ ਕਰਕੇ ਜ਼ਿਕਰ ਕਰਕੇ ਗਏ ਆ ਵੀ ਉਹ ਜਿਹੜਾ ਤਾਂ ਖਾਸ ਕਰਕੇ ਸਾਡੇ ਕਾਲਜ ਸਕੂਲ ਹੁੰਦੇ ਉਥੋਂ ਸਿੱਖਿਆ ਮਿਲਦੀ ਹੈ ਤੇ ਜਦੋਂ ਸਾਡੇ ਕੋਈ ਲੜਨ ਵਾਲੇ ਬੰਦੇ ਦੇ ਪਰਚਾ ਦਰਜ ਹੁੰਦਾ ਸੀ ਤਾਂ ਆਪਦੀ ਬੋਲੀ ਸੀ ਇਹ ਕਿ ਉਹਨਾਂ ਨੂੰ ਵੀ ਇੱਕ ਸਟਾਰ ਭਾਈ ਹੋਰ ਲੱਗ ਗਿਆ ਜਦਦੇ ਇਹ ਪਰਚੇ ਦੀ ਖਬਰ ਆਈ ਮੈਂ ਮਨਜਿੰਦਰ ਸਿੱਧੂ ਨੂੰ ਫੋਨ ਕਰਕੇ ਕਿਹਾ ਮੈਂ ਕਿਹਾ ਬਾਈ ਵਧਾਈ ਤੈਨੂੰ ਇੱਕ ਸਟਾਰ ਹੋਰ ਲੱਗ ਗਿਆ ਸੋ ਇਸ ਕਰਕੇ ਨਾ ਪਰਚਾ ਪੁਰਚਾ ਤੋਂ ਦੇਖੋ ਇਹ ਨਾ ਪਰਚੇ ਹਮਲੇ ਪਹਿਲੇ ਆ ਨਾ ਇਹ ਆਖਰੀ ਹੈ ਲਗਾਤਾਰ ਉਹਨਾਂ ਹਾਕਮਾਂ ਨੇ ਸਾਡੇ ਲੋਕਾਂ ਦੇ ਉੱਤੇ ਲਗਾਤਾਰੇ ਹਮਲੇ ਕਰਦੇ ਰਹਿਣਾ ਤੇ ਅਸੀਂ ਉਹਨਾਂ ਹਮਲਿਆਂ ਦੇ ਖਿਲਾਫ ਲੜਦੇ ਰਹਿਣਾ ਤੇ ਜਦੋਂ ਅਸੀਂ ਆ ਸੱਚ ਹੱਕ ਦੀ ਆਵਾਜ਼ ਇਹਨੂੰ ਸਾਰਿਆਂ ਨੂੰ ਇਕੱਠਿਆ ਕਰ ਲਿਆ ਬਾਕੀ ਗੱਲਾਂ ਛੱਡ ਕੇ ਚਾਹੇ ਧਰਮ ਦਾ ਮਾਮਲਾ ਹੈ ਚਾਹੇ ਕਿਸੇ ਪਾਰਟੀ ਦਾ ਮਾਮਲਾ ਹੈ ਉਹਨੂੰ ਪਾਸੇ ਰੱਖ ਕੇ ਜਦੋਂ ਅਸੀਂ ਸਮੁੱਚੇ ਲੋਕਾਂ ਦੀ ਗੱਲ ਕਰਾਂਗੇ ਉਦੋਂ ਹਮੇਸ਼ਾ ਲੋਕਾਂ ਦੀ ਇੱਜ਼ਤ ਹੋਇਆ ਕਰਦੀ ਹੈ ਤੇ ਇਹਦੇ ਵਿੱਚ ਤਾਂ ਲੋਕਾਂ ਦੀ ਇੱਜ਼ਤ ਹੋਈ ਵੀ ਹੈ ਇਹ ਤਾਂ ਕੱਲੀ ਮੈਂ ਸੁਣ ਰਿਹਾ ਸੀ ਆ ਪੱਤਰਕਾਰ ਬਖਸ਼ੀਸ਼ ਤੋਂ ਭਗਵਾਨ ਸਮਾਨ ਦੇ ਦਾ ਮੂੰਹ ਦੇ ਵਿੱਚ ਕੋੜ ਕਿਰਲੀ ਆ ਗਈ ਜਿਵੇਂ ਸੱਪ ਦੇ ਮੂੰਹ ਚ ਕੋੜ ਕਿਰਲੀ ਕਹਿੰਦੇ ਹੁੰਦੇ ਆ ਨਾ ਉਹਨੂੰ ਛੱਡ ਸਕਦਾ ਨਾ ਉਹਨੂੰ ਖਾ ਸਕਦਾ ਇਸ ਕਰਕੇ ਅਸੀਂ ਤਾਂ ਇਹ ਕਹਾਂਗੇ ਕੋਈ ਬਾਈ ਥੋੜਾ ਜਿਹਾ ਦਮ ਰੱਖੀ ਛੇਤੀ ਨਾ ਮੁਰਝੀ ਕਿਤੇ ਸਾਨੂੰ ਮੌਕਾ ਮੇਲ ਹੋਇਆ ਇਸ ਗੱਲ ਦਾ ਆ ਚੰਡੀਗੜ੍ਹ ਦੇ ਵਿੱਚ ਰੌਣਕਾਂ ਇਹ ਤਾਂ ਪਾਬੰਦੀਆਂ ਲਾਈ ਬੈਠੇ ਸੀ ਇਹ ਪਾਬੰਦੀਆਂ ਇਨ੍ਹਾਂ ਗੱਲਾਂ ਨੇ ਇਹ ਆਪਾਂ ਤੋੜੀਆਂ ਪਾਬੰਦੀਆਂ ਇਹ ਰੋਕਾਂ ਲਾਉਣਗੇ ਆਪਾਂ ਰੋਕਾਂ ਤੋੜੀਆਂ ਇਸ ਕਰਕੇ ਇਨ੍ਹਾਂ ਸ਼ਬਦਾਂ ਦੇ ਨਾਲ ਹੀ ਸੋ ਸਾਡੀ ਜਥੇਬੰਦੀ ਇਸ ਜਥੇਬੰਦੀ ਦੀ ਇਸ ਹਮਲੇ ਨੂੰ ਆਪਦੇ ਤੇ ਹਮਲਾ ਸਮਝਦੀ ਹੈ ਜਦੋਂ ਇਹ ਹੈ ਜਦੋਂ ਵੀ ਜਿਹੋ ਜਿਹਾਂ ਵੀ ਕੋਈ ਪ੍ਰੋਗਰਾਮ ਦੇਵੋਗੇ ਅੱਜ ਜਦੋਂ ਅਸੀਂ ਵੀਰਾਂ ਨੂੰ ਪੁੱਛਿਆ ਵੀ ਭਾਈ ਕਿੰਨੇ ਕੱਠ ਦੀ ਲੋੜ ਹੈ ਕਹਿੰਦੇ ਅੱਜ ਕੱਠ ਨਹੀਂ ਲੈ ਕੇ ਜਾਣਾ ਕੱਠ ਵਾਲਾ ਸਮਾਂ گاਹ ਆਵਾਂਗੇ ਉਹਦੇ ਜਿੱਦੇ ਆਖੋਗੇ ਸਾਰਾ ਪੰਜਾਬ ਢੋਦਿਆਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ